ਏਜੰਟ ਦੀ ਵਜ੍ਹਾ ਨਾਲ ਹੋਇਆ ਜੋ ਕੁਛ ਹੋਇਆ, ਏਜੰਟ ਨੇ ਕਰਵਾਇਆ ਜੀ, ਉਸੇ ਨੇ ਮੇਰਾ ਘਰ ਪੱਟਿਆ ਜੀ। ਉਹਦੀ ਵਜ੍ਹਾ ਦੇ ਨਾਲ ਹੀ ਅੱਜ ਮੇਰੇ ਪਤੀ ਨੇ ਖੁਦਕੁਸ਼ੀ ਕੀਤੀ ਹੈ। ਪਰੇਸ਼ਾਨ ਆ ਜੀ, ਉਹਦੇ ਵਿਦੇਸ਼ ਦੇ ਵਿੱਚ ਬਹੁਤ ਪਰੇਸ਼ਾਨ ਆ ਜੀ, ਉਹ ਪਰੇਸ਼ਾਨੀ ਦੇ ਵਿੱਚ ਗੁਜ਼ਰ ਰਿਹਾ, ਪਰ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰਾ ਅੱਜ ਘਰ ਉਜੜ ਗਿਆ। ਮੈਨੂੰ ਪਰੇਸ਼ਾਨ ਉਹ ਵੀ ਪੈਸੇ ਕਰੀ ਜਾਂਦੇ ਆ ਵੀ ਹੱਕ ਸੱਚ ਦੇ ਆਪਣੇ ਪੈਸੇ ਸੀਗੇ ਤੇ ਆਪਣੇ ਆਈਂ ਨਿਕਲ ਗਏ। ਮੈਂ ਕਿਹਾ ਵੀ ਕੋਈ ਨਹੀਂ, ਪੈਸੇ ਵੀ ਆ ਜਾਣਗੇ। ਮੈਂ ਉਹਨਾਂ ਨੂੰ ਬਹੁਤ ਸਮਝਾਉਂਦੀ ਸੀਗੀ, ਪਰ ਉਹ ਕਹਿੰਦਾ ਮੈਥੋਂ ਹੱਦੋਂ ਵੱਧ ਹੋਈ ਜਾਂਦੀ, ਮੈਂ ਕੁਛ ਨਹੀਂ ਮੈਂ ਕਰ ਸਕਦਾ, ਵੀ ਮੈਂ ਬਹੁਤ ਪਰੇਸ਼ਾਨ ਆ।
ਪੈਸੇ ਦੇਣ ਦਾ ਤਾਂ ਕੋਈ ਨਾਂ ਨਹੀਂ ਲੈਂਦਾ ਸੀ।
ਜੀ।
ਉਹ ਜਿਹੜੀ ਕਾਲਜ ਨੇ ਪਹਿਲਾਂ ਵਾਲੇ ਸੀ ਸਾਢੇ ਤਿੰਨ ਲੱਖ ਕੇ ਢਾਈ, ਦੋ ਢਾਈ ਲੱਖ ਫੀਸ ਭਰੀ ਸੀ, ਉਹ ਕਾਲਜ ਨੇ ਉਹਨੂੰ ਰਿਫਾਈਂਡ ਕਰਤੀ, ਉਹ ਵੀ ਉਹ ਘਟਾ ਕੇ ਉਹ ਵੀ ਘਟਾ ਕੇ ਉਹੀ ਖਾ ਗਿਆ।
ਹੂੰ।
ਸਾਡੇ ਨਾਲ ਉਹਨੂੰ ਚੌਦਾਂ ਲੱਖ, ਤੇਰਾਂ ਲੱਖ ਤੇ ਪਝੱਤਰ ਚ ਗੱਲ ਕੀਤੀ ਸੀ, ਉਹਨੇ ਗਾਂਹ ਬੱਚੇ ਦੀ ਫੀਸ ਨਹੀਂ ਭਰੀ ਗੀ।
ਹੂੰ।
viza ਲੱਗ ਗਿਆ, ਬਾਹਰ ਚਲਾ ਗਿਆ ਬੱਚਾ। ਸਾਨੂੰ ਬਾਅਦ ਚ ਪਤਾ ਲੱਗਿਆ ਜੀ ਸਾਡੇ ਨਾਲ ਠੱਗੀ ਹੋ ਗਈ। ਬਾਅਦ ਚ ਤਿੰਨ ਲੱਖ ਤੇ ਸਾਰੀ ਸੱਤਰ ਹਜ਼ਾਰ ਫੀਸ ਭਰੀ ਆ, ਤੁਹਾਡੀ ਸਾਰੇ ਹੜੱਪ ਕਰ ਗਿਆ ਪੈਸੇ ਜੀ। ਪ੍ਰਸ਼ਾਸਨ ਨੇ ਬਹੁਤ ਗੱਲਬਾਤ ਕੀਤੀ, ਸਾਡੀ ਸੁਣਵਾਈ ਨਹੀਂ ਹੋਈ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਪੈਸੇ ਦੇ ਦਮ ਤੇ ਨਿਕਲ ਗਿਆ। ਬਾਅਦ ਚ ਇਹਨੇ ਸਾਨੂੰ ਟਾਲ ਮਟੋਲੇ ਲਾਏ, ਅਸੀਂ ਬੰਦੇ ਵੀ ਸੰਨ ਚ ਪਾ ਕੇ ਅਸੀਂ ਕਿਹਾ ਵੀ ਸਾਡੀ ਫੀਸ ਮੜਵਾ ਦੇ। ਕਹਿੰਦਾ ਪਹਿਲਾਂ ਬੰਦਿਆਂ ਦੇ ਮੂੰਹ ਤੇ ਕਹਿੰਦਾ ਵੀ ਓਕੇ ਕਰਤਾ, ਵੀ ਓਕੇ ਮੈਂ ਤੁਹਾਡੀ ਫੀਸ ਮੜਵਾ ਦੂੰਗਾ। ਫਿਰ ਇਹਨੇ ਚਾਰ ਮਹੀਨੇ ਮੈਨੂੰ ਬਸ ਉਂਗਲਾਂ ਤੇ ਖੜਾਇਆ, ਮੈਂ ਫੋਨ ਕਰਦੀ ਰਹੀ। ਫਿਰ ਬਾਅਦ ਚ ਕਹਿੰਦਾ ਜਿਨ੍ਹਾਂ ਨੂੰ ਮੈਂ ਫੀਸ ਭਰੀ ਸੀ ਵੀ ਜਿਨ੍ਹਾਂ ਦੇ ਵੀ ਜਿਵੇਂ ਆਪਾਂ ਐਡਮਿਸ਼ਨ ਕਰਵਾਉਣੇ ਆ, ਕਹਿੰਦਾ ਮੇਰੀ ਅਣਬਣ ਹੋ ਗਈ, ਮੇਰੀ ਤੁਹਾਡੀ ਫੀਸ ਵਾਪਸ ਨਹੀਂ ਆਉਂਦੀ।
ਉਸ ਗੱਲ ਪੱਲੇ ਲੱਗੇ ਵੀ ਬੰਦਾ ਅਰੈਸਟ ਹੋ ਗਿਆ ਤਾਂ ਅਸੀਂ ਸੰਸਕਾਰ ਕਰ ਲਾਂਗੇ, ਅਸੀਂ ਰੱਖ ਕੀ ਕਰਨਾ ਵਿਚਾਰਾ।
ਮ- ਮਤਲਬ ਤੁਸੀਂ ਹੂੰ
ਅਸੀਂ ਇੱਥੇ ਬੈਠੇ ਆਂ, ਉਹ ਦੋ ਦਿਨਾਂ ਦਾ ਉਹ ਹਸਪਤਾਲ ਚ ਮੁਰਚਰੀ ਚ ਜਮ੍ਹਾਂ ਕੀਤਾ ਵਾ।
ਦੋ ਦਿਨ ਹੋ ਗਏ?
ਹਾਂਜੀ, ਦੋ ਰਾਤਾਂ ਲੰਘ ਗਈਆਂ ਉੱਥੋਂ ਪਰਸੋਂ ਦੀ।
ਮਤਲਬ ਤੁਸੀਂ ਇਹ ਕਹਿੰਦੇ ਆ ਕਿ ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਕੋਈ ਕਾਰਵਾਈ ਨਹੀਂ ਹੁੰਦੀ।
ਹਾਂ, ਕੋਈ ਕਰ ਗੱਲ ਤਣੇ ਪੱਤੇ ਲੱਗੇ ਤਾਂ ਫੇਰ ਹੈ ਕਿਉਂ।
ਹੂੰ।
ਦੁਬਾਰਾ ਕਾਲਜ ਦੀ ਐਡਮਿਸ਼ਨ ਦਵਾਈ, ਸਰਕਾਰੀ ਕਾਲਜ ਦੀ, ਫਿਰ ਅਸੀਂ ਦੁਬਾਰੇ ਫੀਸਾਂ ਪਾਈਆਂ ਉਹਨੂੰ ਘਰੋਂ ਫੀਸਾਂ। ਉਹਦਾ ਕਰਕੇ ਹੀ ਪਰੇਸ਼ਾਨ ਰਹਿੰਦਾ ਸੀ ਵੀ ਸਾਡੇ ਸਿਰ ਕਰਜ਼ਾ ਚੜ੍ਹ ਗਿਆ ਜੀ, ਸਤਾਈ ਛੱਬੀ ਸਤਾਈ ਲੱਖ ਰੁਪਏ ਦੇ ਕਰਜ਼ੇ ਥੱਲੇ ਆ ਗਏ ਜੀ।
ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਵਕਤ matta ਪਿੰਡ ਵਿਖੇ ਖੜਾ, ਜੋ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਇੱਕ ਵਿਅਕਤੀ ਵੱਲੋਂ ਸੁਸਾਈਡ ਕਰ ਲਿਆ ਗਿਆ ਕਿਉਂਕਿ ਉਸ ਦੇ ਨਾਲ ਠੱਗੀ ਵੱਜੀ ਸੀ। ਠੱਗੀ ਇੱਕ ਏਜੰਟ ਨੇ ਮਾਰੀ ਆ ਜੋ ਫਰੀਦਕੋਟ ਦਾ ਰਹਿਣ ਵਾਲਾ। ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਉਹ ਠੱਗੀ ਵੱਜੀ, ਕਿਵੇਂ ਠੱਗੀ ਦਾ ਸ਼ਿਕਾਰ ਹੋਇਆ ਪਰਿਵਾਰ ਤੇ ਐਡਾ ਖੌਫਨਾਕ ਕਦਮ ਚੱਕਿਆ, ਉਹਦੇ ਪਿੱਛੇ ਕੀ ਕੀ ਕਾਰਨ ਨੇ। ਉਹ ਇਹ ਕਦਮ ਚੱਕਣਾ ਪੈ ਗਿਆ, ਕੀ ਗੱਲ ਹੋਈ ਹੈ?
ਇਹ ਜੀ ਏਜੰਟ ਦੀ ਵਜ੍ਹਾ ਨਾਲ ਹੋਇਆ ਜੋ ਕੁਛ ਹੋਇਆ, ਏਜੰਟ ਨੇ ਕਰਵਾਇਆ ਜੀ, ਉਸੇ ਨੇ ਮੇਰਾ ਘਰ ਪੱਟਿਆ ਜੀ।
ਜੀ।
ਹਾਂਜੀ, ਬੱਚੇ ਦੀ ਫਾਈਲ ਲਾਈ ਸੀ ਜੀ, ਬੱਚੇ ਦੀ ਫਾਈਲ ਲਾਈ ਸੀਗੀ ਤੇ ਸਾਡੇ ਨਾਲ ਉਹਨੂੰ ਚੌਦਾਂ ਲੱਖ, ਤੇਰਾਂ ਲੱਖ ਤੇ ਪਝੱਤਰ ਚ ਗੱਲ ਕੀਤੀ ਸੀ।
ਇਹ ਕਦੋਂ ਕਦੋਂ ਦਾ ਸੀ? ਹੂੰ।
ਉਹਨੇ ਗਾਂਹ ਬੱਚੇ ਦੀ ਫੀਸ ਨਹੀਂ ਭਰੀ ਗੀ।
ਅੱਛਾ ਜੀ।
ਪ੍ਰਾਈਵੇਟ ਸਾਨੂੰ ਕਾਲਜ ਦਵਾਤਾ, ਸਰਕਾਰੀ ਕਾਲਜ ਦੀ ਗੱਲ ਹੋਈ ਸੀਗੀ ਤੇ ਪ੍ਰਾਈਵੇਟ ਕਾਲਜ ਦਵਾਤਾ। ਉਦੋਂ ਹਾਂਜੀ viza ਲੱਗ ਗਿਆ, ਬਾਹਰ ਚਲਾ ਗਿਆ ਬੱਚਾ।
viza ਲੱਗ ਗਿਆ ਸੀ ਮਤਲਬ।
ਸਾਨੂੰ ਬਾਅਦ ਚ ਪਤਾ ਲੱਗਿਆ ਜੀ ਸਾਡੇ ਨਾਲ ਠੱਗੀ ਹੋ ਗਈ। ਬਾਅਦ ਚ ਤਿੰਨ ਲੱਖ ਤੇ ਸਾਰੀ ਸੱਤਰ ਹਜ਼ਾਰ ਫੀਸ ਭਰੀ ਆ, ਤੁਹਾਡੀ ਸਾਰੇ ਹੜੱਪ ਕਰ ਗਿਆ ਪੈਸੇ।
ਓਕੇ।
ਉਹਦੀ ਵਜ੍ਹਾ ਦੇ ਨਾਲ ਹੀ ਅੱਜ ਮੇਰੇ ਪਤੀ ਨੇ ਖੁਦਕੁਸ਼ੀ ਕੀਤੀ ਹੈ।
ਚੌਦਾਂ ਲੱਖ ਚੋਂ ਸਿਰਫ ਤਿੰਨ ਲੱਖ ਹੀ ਭਰਿਆ?
ਹਾਂਜੀ, ਤਿੰਨ ਲੱਖ ਹੀ ਭਰਿਆ ਜੀ, ਤਿੰਨ ਲੱਖ ਸੱਤਰ ਜੀ।
ਤੁਸੀਂ ਕੋਈ ਉੱਥੇ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਸਾਡੇ ਨਾਲ ਠੱਗੀ ਵੱਜ ਗਈ, ਤੁਸੀਂ ਏਜੰਟ ਨਾਲ ਕੋਈ ਗੱਲਬਾਤ ਕੀਤੀ ਪ੍ਰਸ਼ਾਸਨ ਰਾਹੀਂ ਜਾਂ ਉਂਝ?
ਹਾਂਜੀ ਹਾਂਜੀ, ਪ੍ਰਸ਼ਾਸਨ ਨੇ ਬਹੁਤ ਗੱਲਬਾਤ ਕੀਤੀ, ਸਾਡੀ ਸੁਣਵਾਈ ਨਹੀਂ ਹੋਈ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਪੈਸੇ ਦੇ ਦਮ ਤੇ ਨਿਕਲ ਗਿਆ।
ਅੱਛਾ ਜੀ।
ਹਾਂਜੀ, ਹੁਣੇ ਪੈਸਾ ਦੇ ਕੇ।
ਕੀ ਮੰਨਦਾ ਵੀ ਮੈਂ ਤੁਹਾਡੇ ਪੈਸੇ ਮੋੜਨੇ ਆ ਜਾਂ ਕੋਈ ਗੱਲ ਮੰਨਿਆ ਸੀ?
ਕੋਈ ਮੰਨੇ, ਕੁਛ ਨਹੀਂ ਮੰਨਿਆ ਜੀ। ਉਹ ਕਹਿੰਦਾ ਮੈਂ ਮੇਰੇ ਕੋਲੇ, ਮੈਂ ਤੁਹਾਡਾ ਬੱਚਾ ਬਾਹਰ ਤੋਰਤਾ, ਮੇਰੇ ਕੋਲੇ ਕੁਛ ਨਹੀਂ ਹੈਗਾ, ਮੈਂ ਕੁਛ ਨਹੀਂ ਤੁਹਾਨੂੰ ਦੇ ਸਕਦਾ, ਬਸ ਮੈਂ ਬੱਚਾ ਬਾਹਰ ਘੱਲਤਾ ਬਸ।
ਹੂੰ। ਭੈਣੇ।
ਜਦੋਂ ਜਿਹੜਾ ਜਿਹੜਾ viza ਲੱਗਿਆ ਮਾਤਾ, ਉਹ ਉਹ ਜਿਹੜਾ ਕਾਲਜ ਸੀਗਾ ਉਹ ਮਾੜਾ ਕਾਲਜ ਸੀ ਜਾਂ ਉਹਦੇ ਚ ਕੀ ਦਿੱਕਤ ਕੀ ਸੀਗੀ ਉਹਦੇ ਚ ਜਿਹਦੇ ਚ ਤੁਹਾਨੂੰ ਠੱਗੀ ਲੱਗੀ?
ਉਹਦੇ ਨਾਲ ਜੀ ਉਹ ਪ੍ਰਾਈਵੇਟ ਕਾਲਜ ਸੀਗਾ, ਉਹਦੇ 'ਚ ਵਰਕ ਪਰਮਿਟ ਨਹੀਂ ਸੀਗਾ ਜੀ, ਲੋਕਲ ਕਾਲਜ ਸੀਗਾ ਉਹ।
ਅੱਛਾ।
ਹਾਂਜੀ, ਤਾਂ ਕਰਕੇ ਫਿਰ ਉਹਨੇ ਬਾਅਦ ਚ ਅਸੀਂ ਬੱਚੇ ਨੂੰ ਦੁਬਾਰਾ ਕਾਲਜ ਦੀ ਐਡਮਿਸ਼ਨ ਦਵਾਈ ਸਰਕਾਰੀ ਕਾਲਜ ਦੀ, ਫਿਰ ਅਸੀਂ ਦੁਬਾਰੇ ਫੀਸਾਂ ਪਾਈਆਂ ਉਹਨੂੰ ਘਰੋਂ ਫੀਸਾਂ। ਉਹਦਾ ਕਰਕੇ ਹੀ ਪਰੇਸ਼ਾਨ ਰਹਿੰਦਾ ਸੀ ਵੀ ਸਾਡੇ ਸਿਰ ਕਰਜ਼ਾ ਚੜ ਗਿਆ ਜੀ, ਸਤਾਈ ਛੱਬੀ ਸਤਾਈ ਲੱਖ ਰੁਪਏ ਦੇ ਕਰਜ਼ੇ ਥੱਲੇ ਆ ਗਏ ਜੀ।
ਅੱਛਾ ਜੀ। ਹੂੰ। ਬਾਈ ਨੇ ਕਦੇ ਕੋਈ ਗੱਲਬਾਤ ਕੀਤੀ ਜਿਹੜਾ ਅੱਜ ਐਡਾ ਖੌਫਨਾਕ ਕਦਮ ਚੱਕਿਆ ਗਿਆ?
ਹਾਂਜੀ, ਉਹ ਕਹਿੰਦੇ ਸੀਗੇ ਬਸ ਵੀ ਮੈਨੂੰ ਪਰੇਸ਼ਾਨ ਉਹੀ ਪੈਸੇ ਕਰੀ ਜਾਂਦੇ ਆ ਵੀ ਹੱਕ ਸੱਚ ਦੇ ਆਪਣੇ ਪੈਸੇ ਸੀਗੇ ਤੇ ਆਪਣੇ ਆਈਂ ਨਿਕਲ ਗਏ। ਮੈਂ ਕਿਹਾ ਵੀ ਕੋਈ ਨਹੀਂ, ਪੈਸੇ ਵੀ ਆ ਜਾਣਗੇ। ਮੈਂ ਉਹਨਾਂ ਨੂੰ ਬਹੁਤ ਸਮਝਾਉਂਦੀ ਸੀਗੀ, ਪਰ ਉਹ ਕਹਿੰਦਾ ਮੈਥੋਂ ਹੱਦੋਂ ਵੱਧ ਹੋਈ ਜਾਂਦੀ, ਮੈਂ ਕੁਛ ਨਹੀਂ ਮੈਂ ਕਰ ਸਕਦਾ, ਵੀ ਮੈਂ ਬਹੁਤ ਪਰੇਸ਼ਾਨ ਆ।
ਇੱਕੋ ਹੀ ਬੱਚਾ ਸੀ ਮੈਂ?
ਹਾਂਜੀ, ਇੱਕੋ ਹੀ ਬੇਟਾ ਸੀਗਾ।
ਉਹ ਹੁਣ ਉਹ- ਉਹਦੇ ਨਾਲ ਕੋਈ ਗੱਲਬਾਤ ਹੋਈ, ਉਹਨਾਂ ਨੂੰ ਪਤਾ ਲੱਗ ਗਿਆ ਬੱਚੇ ਨੂੰ?
ਹਾਂਜੀ ਹਾਂਜੀ, ਬੱਚੇ ਨੂੰ ਪਤਾ ਲੱਗ ਗਿਆ ਜੀ।
ਹੂੰ।
ਹਾਂਜੀ।
ਬਹੁਤ ਮ-
ਬੱਚੇ ਦੇ ਮਨ ਤੇ ਵੀ ਬਹੁਤ ਬੋਝ ਬਣ ਗਿਆ ਹੋਣਾ ਹੈ ਨਾ?
ਹਾਂਜੀ, ਬੱਚਾ ਵੀ ਬਹੁਤ ਪਰੇਸ਼ਾਨ ਆ ਜੀ, ਉਹਦੇ ਵਿਦੇਸ਼ ਦੇ ਵਿੱਚ ਬਹੁਤ ਪਰੇਸ਼ਾਨ ਆ ਜੀ, ਉਹ ਪਰੇਸ਼ਾਨੀ ਦੇ ਵਿੱਚ ਗੁਜ਼ਰ ਰਿਹਾ, ਪਰ ਮੈਨੂੰ ਇਨਸਾਫ ਦਿਵਾਇਆ ਜਾਵੇ।
ਹੂੰ।
ਮੇਰਾ ਅੱਜ ਘਰ ਉਜੜ ਗਿਆ।
ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਡਾ ਸਾਰਾ viza ਲੱਗੇ ਨੂੰ ਜਾਂ ਕਿੰਨਾ ਚਿਰ ਹੋ ਗਿਆ ਗੱਲ ਹੋਈ ਨੂੰ?
ਇੱਕ ਸਾਲ ਤੇ ਜੀ ਪੰਜ ਮਹੀਨੇ ਹੋ ਗਏ। ਹਾਂਜੀ, ਇੱਕ ਸਾਲ ਤੇ ਪੰਜ ਮਹੀਨੇ ਹੋ ਗਏ, ਅੱਜ ਬੱਚੇ ਗਏ ਨੇ।
ਅੱਛਾ, ਤੇ ਤੁਹਾਨੂੰ ਉੱਥੇ ਜਾਂਦਿਆਂ ਸਾਰ ਪਤਾ ਲੱਗ ਗਿਆ ਸੀ?
ਹਾਂਜੀ।
ਕਦੋਂ ਪਤਾ ਲੱਗਿਆ ਵੀ ਸਾਡਾ ਸਹੀ ਸਿਸਟਮ ਨਹੀਂ?
ਸਾਨੂੰ ਜੀ ਡਾਕੂਮੈਂਟ ਜਦੋਂ ਦਿੱਤੇ ਬਾਅਦ ਚ, ਦੋ ਦਿਨ ਪਹਿਲਾਂ ਹੀ ਡਾਕੂਮੈਂਟ ਦਿੱਤੇ, ਉਦੋਂ ਹੀ ਬਾਅਦ ਚ ਹੀ ਸਾਨੂੰ ਪਤਾ ਲੱਗਿਆ ਜੀ ਇਹਨੇ ਸਾਡੇ ਨਾਲ ਵੀ ਐਂ ਕਰਕੇ ਠੱਗੀ ਮਾਰੀ ਆ, ਜਦੋਂ ਅਸੀਂ ਡਾਕੂਮੈਂਟ ਚੈੱਕ ਕੀਤੇ।
ਜੀ ਤੋਂ ਤੁਸੀਂ viza ਜੀ ਤੋਂ viza ਲਵਾਇਆ ਸੀ ਉਹ ਕਿਹੜਾ ਕਿਹੜਾ ਇਮੀਗ੍ਰੇਸ਼ਨ ਕਿਹੜਾ ਸੈਂਟਰ ਸੀਗਾ ਕਿ?
ਉਹ ਜੀ ਮਾਸਟਰ ਵਾਲਡ ਹੈ ਜੀ, ਤੇ ਦਵਿੰਦਰ ਉਹਦਾ ਨਾਮ ਹੈ ਜਿਹੜਾ ਏਜੰਟ ਹੈ ਦਵਿੰਦਰ।
ਓਕੇ ਜੀ, ਠੀਕ ਹੈ। ਫਰੀਦਕੋਟ ਦੇ ਨੇ?
ਹਾਂਜੀ, ਫਰੀਦਕੋਟ ਦਾ।
ਜੀ।
ਹਾਂਜੀ।
ਹਾਂ, ਵੱਡੇ ਭਾਈ ਉਹਨਾਂ ਦੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਮਤਲਬ ਜਿਵੇਂ ਭੈਣ ਜੀ ਦੱਸ ਰਿਹਾ ਕਿ ਡੇਢ ਸਾਲ ਹੋ ਗਿਆ ਸੀ ਇਹ ਲਮਕਾ ਰਹੇ ਸੀ ਜਿਸ ਕੇਸ ਨੂੰ, ਅੱਜ ਖੌਫਨਾਕ ਕਦਮ ਚੱਕਿਆ ਕਿ ਪਹਿਲਾਂ ਕਦੇ ਇੱਕ ਬੈਠ ਕੇ ਗੱਲਬਾਤ ਕੀਤੀ ਪਰਿਵਾਰ 'ਚ ਵੀ ਆਪਾਂ ਇਦਾਂ ਨਿਬੇੜ ਲਈਏ?
ਨਹੀਂ ਜੀ, ਇਹ ਆਉ- ਆਉਂਦਾ ਇਹ ਏਜੰਟ ਨਾਲ ਇਹ ਖੁਦ ਵੀ ਗੱਲਾਂ ਕਰਦਾ ਰਿਹਾ, ਜਾਂਦਾ ਵੀ ਰਿਹਾ, ਵਿੱਚ ਬੰਦੇ ਪਾ ਕੇ ਵੀ ਲਗਿਆ।
ਹੂੰ।
ਉਹ ਉਹ ਕੋਈ ਗੱਲ ਜੇ ਤੇ ਨਾ ਆਇਆ, ਅਖੀਰ ਨੂੰ ਉਹਦੇ ਮਨ ਤੇ ਲੋੜ ਲਾਉਣ ਲੱਗ ਗਿਆ। ਉਸ ਤੋਂ ਬਾਅਦ ਸਾਡੀ ਭਰਜਾਈ ਹੈ, ਇਹ ਵੀ ਹੁਣ ਜਾਂਦੀ ਰਹੀ, ਐਸਐਸਪੀ ਦੇ ਇਨਕੁਆਰੀ ਲਵਾਈ ਸੀਗੀ, ਉਹਨਾਂ ਨੇ ਇਨਕੁਆਰੀ ਲਾਈ ਸੀ, ਉਹਦੇ ਵਿੱਚ ਵੀ ਉਹ ਜਾਲੀ ਜੂਲੀ ਕਾਗਜ਼ ਕੂਗਜ਼ ਪਤਾ ਨਹੀਂ ਕਰਕੇ ਕਿਵੇਂ, ਜਾਂ ਕਿ ਉਹ ਪੁਲਿਸ ਨੂੰ ਪੈਸਾ ਖਵਾ ਕੇ ਜਾਂ ਕੁਝ ਹੋਰ ਕਰਕੇ ਕਾਰਵਾਈ ਕਰਕੇ ਉਹਦੇ ਵਿੱਚੋਂ ਵੀ ਉਹ ਬਾਹਰ ਚਲਿਆ ਗਿਆ।
ਹੂੰ। ਹੂੰ।
ਉਹ ਪੈਸੇ ਦੇਣ ਦਾ ਤਾਂ ਕੋਈ ਨਾਂ ਨਹੀਂ ਲੈਂਦਾ ਸੀ।
ਜੀ।
ਉਹ ਜਿਹੜੀ ਕਾਲਜ ਨੇ ਪਹਿਲਾਂ ਵਾਲੇ ਸੀ ਸਾਢੇ ਤਿੰਨ ਲੱਖ ਕੇ ਢਾਈ ਦੋ ਢਾਈ ਲੱਖ ਮ, ਫੀਸ ਭਰੀ ਸੀ, ਉਹ ਕਾਲਜ ਨੇ ਉਹਨੂੰ ਰਿਫਾਈਂਡ ਕਰਤੀ, ਉਹ ਵੀ ਉਹ ਘਟਾ ਕੇ ਉਹ ਵੀ ਘਟਾ ਕੇ ਉਹੀ ਖਾ ਗਿਆ।
ਹੂੰ।
ਜਿਹੜੀ ਜਿਹੜੀ ਉਹ ਫੀਸ ਵਾਪਸ ਕਰਦੇ ਸੀਗੇ,
ਮਤਲਬ
ਹੂੰ
ਬੱਚਾ ਦੋ ਵਾਰੀ ਕਾਲਜ 'ਚ ਗਿਆ, ਉਹ ਕਹਿੰਦੇ ਵੀ ਤੁਸੀਂ ਜਿਹੜੀ ਇਮੀਗ੍ਰੇਸ਼ਨ ਦੇ ਵਿੱਚੋਂ ਤੁਸੀਂ ਵੀ ਫਾਈਲ ਲਾਈ ਆ, ਤੁਸੀਂ ਉਹਨਾਂ ਨਾਲ ਸਾਡੀ ਗੱਲ ਕਰਵਾ ਦਿਓ, ਤੁਹਾਡੀ ਫੀਸ ਬੱਚਾ ਵਾਪਸ ਹੋ ਜਾਊਗੀ।
ਹੂੰ
ਬਾਅਦ 'ਚ ਇਹਨੇ ਸਾਨੂੰ ਟਾਲ ਮਟੋਲੇ ਲਾਏ, ਅਸੀਂ ਬੰਦੇ ਵੀ ਸੰਨ 'ਚ ਪਾ ਕੇ ਅਸੀਂ ਕਿਹਾ ਵੀ ਸਾਡੀ ਫੀਸ ਮੜਵਾ ਦੇ। ਕਹਿੰਦਾ ਪਹਿਲਾਂ ਬੰਦਿਆਂ ਦੇ ਮੂੰਹ ਤੇ ਕਹਿੰਦਾ ਵੀ ਓਕੇ ਕਰਤਾ, ਵੀ ਓਕੇ ਮੈਂ ਤੁਹਾਡੀ ਫੀਸ ਮੜਵਾ ਦੂੰਗਾ। ਫਿਰ ਇਹਨੇ ਚਾਰ ਮਹੀਨੇ ਮੈਨੂੰ ਬਸ ਉਂਗਲਾਂ ਤੇ ਖੜਾਇਆ, ਮੈਂ ਫੋਨ ਕਰਦੀ ਰਹੀ। ਫਿਰ ਬਾਅਦ ਚ ਕਹਿੰਦਾ ਜਿਨ੍ਹਾਂ ਨੂੰ ਮੈਂ ਫੀਸ ਭਰੀ ਸੀ ਵੀ ਜਿਨ੍ਹਾਂ ਦੇ ਵੀ ਜਿਵੇਂ ਆਪਾਂ ਐਡਮਿਸ਼ਨ ਕਰਵਾਉਣੇ ਆ, ਕਹਿੰਦਾ ਮੇਰੀ ਅਣਬਣ ਹੋ ਗਈ, ਮੇਰੀ ਤੁਹਾਡੀ ਫੀਸ ਵਾਪਸ ਨਹੀਂ ਆਉਂਦੀ। ਬਾਅਦ ਚ ਜੀ ਪਤਾ ਲੱਗਿਆ ਵੀ ਉਹ ਵੀ ਫੀਸ ਲੈ ਕੇ ਖਾ ਗਿਆ।
ਜੀ।
ਹਾਂਜੀ, ਉਹ ਵੀ ਛਕ ਲਈ।
ਤੇ ਉਸ ਤੋਂ ਬਾਅਦ ਬੱਚ- ਬੱਚੇ ਦਾ ਸਕੂਲ ਕਾਲਜ ਨੇ ਤਾਂ ਫੀਸ ਵੀ ਵਾਪਸ ਕਰਤੀ, ਫਿਰ ਉਹਦਾ ਕਾਲਜ ਦਾ ਕਿਵੇਂ ਸੈਟਿੰਗ ਕੀਤੀ?
ਕਾਲਜ ਦੁਬਾਰੇ ਅਸੀਂ ਉਹ ਤਾਂ ਐਡਮਿਸ਼ਨ ਦਵਾਈ ਸੀ ਜੀ, ਉਹ ਤਾਂ ਜਦੋਂ ਵੀ ਸਾਨੂੰ, ਹਾਂਜੀ ਨਵੇਂ, ਹਾਂਜੀ ਐਡਮਿਸ਼ਨ ਦਵਾਈ ਸਰਕਾਰੀ ਕਾਲਜ, ਉਹ ਪ੍ਰਾਈਵੇਟ ਕਾਲਜ ਸੀ ਜਿੱਥੇ ਇਹ ਨਹੀਂ ਸਾਡੀ ਐਡਮਿਸ਼ਨ ਕਰਵਾਈ ਸੀ।
ਹੋਰ ਕਾਲਜ 'ਚ? ਜੀ। ਹੂੰ ਜੀ
ਉਹ ਉਹ ਪੈਸੇ ਆਪਦੇ ਅਲੱਗ ਤੋਂ ਲਾਏ ਸੀ, ਕੋਲੋਂ ਲਾਏ ਸੀ ਤੁਸੀਂ?
ਹਾਂਜੀ, ਉਹ ਅਸੀਂ ਬਾਅਦ ਚ ਸਤਾਰਾਂ ਲੱਖ ਰੁਪਈਆ ਅਸੀਂ ਤਿੰਨ ਫੀਸਾਂ ਬਾਅਦ ਚ ਪਾਈਆਂ ਜੀ। ਹਾਂਜੀ, ਪੰਜ
ਜੀ।
ਉਹ ਉਹ ਵੀ ਅਲੱਗ ਖਰਚਾ ਹੋ ਗਿਆ ਤੁਹਾਡਾ।
ਲੱਖ ਕੇਰਾਂ ਪਾਇਆ, ਬਾਰਾਂ ਲੱਖ, ਹਾਂਜੀ ਪੰਜ ਲੱਖ ਪਹਿਲਾਂ ਪਾਇਆ ਜਦੋਂ ਐਡਮਿਸ਼ਨ ਕਰਵਾਈ। ਬਾਅਦ ਚ ਫੇਰ ਵੀ ਜਿਵੇਂ ਆਪਾਂ ਸਮੈਸਟਰ ਸਟਾਰਟ ਹੁੰਦਾ ਬੱਚੇ ਦਾ ਵੀ ਮੁੜ ਕੇ ਬਾਅਦ ਚ ਛੇ ਲੱਖ, ਫੇਰ ਛੇ ਲੱਖ, ਵੀ ਬਾਰਾਂ ਲੱਖ ਇੱਕ ਤੇ ਪੰਜ ਲੱਖ ਇਹ, ਸਤਾਰਾਂ ਲੱਖ ਰੁਪਈਆ ਅਸੀਂ ਪਾਇਆ ਬਾਅਦ ਚ।
ਸਤਾਰਾਂ ਲੱਖ ਉਹ ਹੋ ਗਿਆ, ਚੌਦਾਂ ਲੱਖ ਤੁਸੀਂ ਇੱਧਰ ਦੇਈ ਬੈਠੇ ਸੀਗੇ, ਸਤਾਈ ਅਠਾਈ ਲੱਖ ਰੁਪਇਆ ਤਾਂ ਤਕਰੀਬਨ।
ਹਾਂਜੀ ਹਾਂਜੀ, ਇੰਨੇ ਕਰਜ਼ੇ ਦੇ ਥੱਲੇ ਆ ਚੁੱਕੇ ਹਾਂ ਜੀ ਅਸੀਂ।
ਹੂੰ
ਉਹਦਾ ਕਰਜ਼ੇ ਦਾ ਕਰਕੇ ਜੀ ਇਹ ਕਦਮ ਚੁੱਕਿਆ ਮੇਰੇ ਘਰ ਵਾਲੇ ਨੇ। ਉਹਨਾਂ ਨੂੰ ਬਸ ਇਹੀ ਪਰੇਸ਼ਾਨੀ ਸੀ, ਇਹ ਪਰੇਸ਼ਾਨੀ ਦੇ ਵਿੱਚ ਉਹਨੇ ਐਡਾ ਵੱਡਾ ਕਦਮ ਚੁੱਕ ਲਿਆ।
ਜੀ। ਬਾਈ, ਕਮਾਈ ਦਾ ਸਾਧਨ ਖੇਤੀਬਾੜੀ ਸੀ ਸਿਰਫ ਜਾਂ ਕੋਈ ਹੋਰ ਵੀ ਸੀ?
ਬਾਈ ਕਮਾਈ ਦਾ ਨਾਰਮਲ ਜੀ ਖੇਤੀ ਹੈ, ਦੋ ਢਾਈ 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 ਪੌਣੇ ਤਿੰਨ ਕਿੱਲੇ ਹੈ, ਉਹਦੇ ਨਾਲ ਤਾਂ ਤੁਹਾਨੂੰ ਪਤਾ ਆਪਦਾ ਰੋਟੀ ਪਾਣੀ ਦਾ ਹੀ ਚੱਲਦਾ।
ਹੂੰ ਕਿੰਨੀ ਪੈਲੀ ਆ? ਜੀ।
ਬਾਕੀ
ਇਹ ਫਿਰ ਇਹ ਇਹ ਸਾਰਾ ਕਰਜ਼ਾ ਹੀ ਚੱਕਿਆ ਫਿਰ?
ਹਾਂਜੀ ਹਾਂਜੀ ਕਰਜ਼ਾ ਕਰਜ਼ਾ ਚੁਕਾਉਣ ਦੇ ਵੀ ਵਿੱਚ ਮੈਂ ਆ ਉਹਦੇ ਨਾਲ, ਕਿਸੇ ਤੇ ਕਿਸੇ ਤੋਂ ਲੈ ਕੇ ਦੇ ਕੁਛ, ਮੈਂ ਆਰਮੀ ਚੋਂ ਰਿਟਾਇਰ ਹੈ, ਕੁਛ ਮੈਂ ਆਪਦੇ ਕੋਲੋਂ, ਕੁਛ ਜ਼ਮੀਨ ਤੇ ਕਰਜ਼ਾ ਚੱਕ, ਕੁਛ ਇਹਨਾਂ ਨੇ ਆਪਦੇ ਸੋਨੇ ਸੋਨੇ ਤੇ ਲੋਨ ਲੈ, ਤਕਰੀਬਨ ਕਰਕੇ ਹੁਣ ਬਾਈ ਤੇਈ ਲੱਖ ਰੁਪਏ ਦੇ ਕਰਜ਼ੇ ਥੱਲੇ ਅੱਜ।
ਹੂੰ। ਮਤਲਬ ਪੂਰੀ ਤਰੀਕੇ ਦੇ ਨਾਲ ਵੀ ਸਾਰਾ ਕੁਝ ਹੀ ਅ, ਕਰਜ਼ੇ ਹੇਠ ਹੋ ਗਿਆ, ਘਰ ਤੋਂ ਲੈ ਕੇ ਅ, ਸਾਰਾ ਕੁਝ ਜ਼ਮੀਨ।
ਹਾਂਜੀ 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 ਸਾਡਾ ਸਾਡਾ ਫਾਦਰ ਸੀਗਾ, ਉਹ ਆਰਮੀ ਇਹਦੇ ਚੋਂ ਐਮਐਸ ਚੋਂ ਰਿਟਾਇਰ ਹੋਏ ਸੀ, ਉਹਦੀ ਤਨਖਾਹ ਤੇ ਚੱਲਦੇ ਸੀਗੇ, ਪੱਚੀ ਛੱਬੀ ਹਜ਼ਾਰ ਮਿਲਦਾ ਸੀ। ਉਹਨਾਂ ਦੀ ਚਾਰ ਮਹੀਨੇ ਪਹਿਲਾਂ ਡੈਥ ਹੋ ਗਈ ਤੇ ਕਮਾਈ ਦਾ ਸਾਧਨ ਕੋਈ।
ਹੁਣ ਅੱਗੇ ਪਰਿਵਾਰ 'ਚ ਵੀ ਨਹੀਂ ਅੱਗੇ ਕੁਝ ਰਹਿ ਗਿਆ, ਕਿਉਂਕਿ ਬੇਟਾ ਸੀ ਉਹ ਬਾਹਰ ਹੈ, ਇਕੱਲੇ ਭੈਣ ਜੀ ਨੇ ਹਨਾ, ਪਰਿਵਾਰ 'ਚ ਬਹੁਤ ਮੁਸ਼ਕਲ ਹੋ ਜਾਂਦਾ।
ਬਾਜੀ ਹੁਣ ਭਾਈ ਦੀ ਡੈਥ ਹੋ ਗਈ, ਬੱਚਾ ਬਾਹਰ ਹੈ, ਇਕੱਲੀ ਰਹਿ ਗਈ। ਐਡਾ ਘਰ ਹੈ ਜਿਹੜਾ, ਹੁਣ ਕੱਲੀ ਬੁੜੀ ਨੂੰ ਵੱਡ ਵੱਡ ਖਾਣੂ, ਸਾਨੂੰ ਤਾਂ ਉਹੀ ਚਿੰਤਾ ਹੈ ਵੀ ਇੱਕ ਤਾਂ ਠੱਗੀ ਮਾਰ ਗਿਆ ਉਹ ਬੰਦਾ, ਜਿਹੜਾ ਲਿਖ ਕੇ ਰੱਖ ਕੇ ਗਿਆ ਵੀ ਮੇਰੇ ਨਾਲ ਕੀਤੀ ਹੈ, ਉਹਦਾ ਇਨਸਾਫ ਤਾਂ ਮਿਲਣਾ ਚਾਹੀਦਾ।
ਹੂੰ ਹੂੰ ਬਿਲਕੁਲ ਜੀ।
ਮੈਨੂੰ ਸਰ ਬਸ ਇਹੀ ਮੈਂ ਮੰਗ ਕਰਦੀ ਹਾਂ ਬਸ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ, ਬਸ ਏਜੰਟ ਨੂੰ ਸਖਤ ਸਖਤ ਨੂੰ ਸਜ਼ਾ ਦਿੱਤੀ ਜਾਵੇ ਬਸ।
ਭੈਣੇ, ਕੋਈ ਇਹ ਘਟਨਾ ਹੋਣ ਤੋਂ ਬਾਅਦ, ਇਹ ਘਟਨਾ ਤੋਂ ਬਾਅਦ ਕੋਈ ਪੁਲਿਸ ਪ੍ਰਸ਼ਾਸਨ ਆਇਆ ਕੋਈ ਕਾਰਵਾਈ ਕਰਨ ਲਈ?
ਹਾਂਜੀ, ਉਹ ਆਉਂਦੇ ਰਹੇ ਆ।
ਜੀ।
ਹਾਂਜੀ, ਕਾਰਵਾਈ ਉਹ ਹੁਣ ਅੱਜ ਕਹਿ ਰਹੇ ਆ ਵੀ ਬਾਰਾਂ ਵਜੇ ਵੀ ਕਹਿੰਦੇ ਉਹਨੂੰ ਅਸੀਂ ਰਜਿਸਟਰ ਕਰ ਲਾਂਗੇ।
ਕੀ ਵਿਸ਼ਵਾਸ ਦਵਾਇਆ ਉਹਨਾਂ ਨੇ? ਠੀਕ ਹੈ ਜੀ।
ਹਾਂਜੀ, ਬਾਰਾਂ ਵਜੇ ਦਾ ਟਾਈਮ ਦਿੱਤਾ, ਉਸ ਤੋਂ ਬਾਅਦ ਦੇਖੋ ਵੀ ਕੀ ਕਰਦੇ ਆ, ਵੀ ਕੋਈ ਪਤਾ ਨਹੀਂਗਾ ਬਾਹਰ।
ਇਹ ਜਿਹੜਾ ਇਹ ਮਤਲਬ ਇਹ ਭਾਣਾ ਵਾਪਰਿਆ, ਪਰਿਵਾਰ ਘਰ 'ਚ ਹੀ ਸੀ ਬਾਈ ਉਦੋਂ ਜਾਂ ਕਿਤੇ ਬਾਹਰ ਜਾ ਕੇ?
ਹਾਂਜੀ, ਨਹੀਂ, ਘਰ ਦੇ ਵਿੱਚ ਕੀਤਾ ਜੀ।
ਘਰ 'ਚ ਸੀਗੇ।
ਹਾਂਜੀ, ਮੈਂ ਘਰ 'ਚ ਮੌਜੂਦ ਨਹੀਂ ਸੀ, ਮੈਂ ਬਾਬਾ ਫਰੀਦ ਗਈ ਹੋਈ ਸੀ।
ਹੂੰ।
ਇਹ ਬਾਅਦ 'ਚ ਹੀ ਭਾਣਾ ਹੋਇਆ ਜੀ।
ਪਰ ਕੌਣ ਸੀ ਘਰੇ ਉਦੋਂ ਜਦੋਂ ਇਹ ਗੱਲ ਹੋਈ ਹੈ ਜੀ?
ਕੋਈ ਨਹੀਂ ਸੀ ਘਰੇ ਜੀ ਬਾਅਦ 'ਚ।
ਇਕੱਲੇ ਸੀ ਘਰ?
ਹਾਂਜੀ, ਇਕੱਲੇ ਹੀ ਸੀਗੇ ਘਰ, ਹਾਂਜੀ।
ਉਹ ਨੋਟਸ ਵੀ ਰੱਖ ਕੇ ਗਿਆ, ਸੁਸਾਈਡ ਨੋਟਸ?
ਹਾਂਜੀ ਹਾਂਜੀ, ਚ ਉੱਥੇ ਕੋਲੇ ਆਪਦਾ ਲਿਖ ਕੇ ਨੋਟਿਸ ਰੱਖ ਕੇ ਸਾਰਾ ਕੁਝ ਵੀ ਮੇਰੇ ਨਾਲ ਇੰਨੇ ਲੱਖ ਦੀ ਠੱਗੀ ਵੱਜੀ ਹੈ, ਇਹਦੀ ਵਜ੍ਹਾ ਨਾਲ ਮੈਂ ਆਪ ਆਤਮ ਹੱਤਿਆ ਕਰਦਾ।
ਹੂੰ ਹੂੰ
ਉਹ ਲਿਖ ਕੇ ਅਸੀਂ ਆਪਦੇ ਸਾਡੇ ਕੋਲੇ ਵੀ ਉਹਦੀ ਫੋਟੋ ਫੋਟੋ ਖਿੱਚ ਲਈਆਂ ਸੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਦੇਤਾ।
ਹੂੰ
ਪਰਚਾ ਪੁਲਿਸ ਪ੍ਰਸ਼ਾਸਨ ਨੇ ਕੱਟਿਆ। ਬਾਕੀ ਜਿਵੇਂ ਪੁਲਿਸ ਪ੍ਰਸ਼ਾਸਨ ਦਾ ਇਹ ਕੰਮ ਹੁੰਦਾ ਵੀ ਦਬਾਅ ਪਾ ਕੇ ਉਹਨਾਂ ਨੂੰ ਦੀ ਸ਼ਿਕਾਰ ਕਰ ਦਈਏ।
ਹੂੰ
ਸਾਨੂੰ ਕੋਈ ਗੱਲ ਤਣ ਪੱਤਨ ਲੱਗੂ ਤਾਂ ਅਸੀਂ ਸ਼ਿਕਾਰ ਕਰਾਂਗੇ।
ਤੁਹਾਨੂੰ ਕਿਹਾ ਗਿਆ ਵੀ ਸੰਸਕਾਰ ਕਰ ਦਿਓ?
ਆ ਪੁਲਿਸ ਪ੍ਰਸ਼ਾਸਨ ਆਇਆ ਸੀ ਵੀ ਅਸੀਂ ਉਹਨੂੰ ਕਰ ਲਾਂਗੇ, ਅਰੈਸਟ ਕਰ ਲਾਂਗੇ, ਆਹ ਕਰ ਲਾਂਗੇ।
ਹੂੰ
ਉਹ ਤਾਂ ਆਪਦਾ ਜਿਹੜੀ ਕਾਰਵਾਈ ਕਰਨੀ ਹੈ ਉਹਨਾਂ ਨੇ ਕਰਨੀ ਹੈ, ਪਰ ਇਹਦੇ ਵਿੱਚ ਉਹ ਸਾਨੂੰ ਕੁਛ ਗੱਲ ਪੱਲੇ ਲੱਗੇ ਵੀ ਬੰਦਾ ਅਰੈਸਟ ਹੋ ਗਿਆ ਤਾਂ ਅਸੀਂ ਸ਼ਿਕਾਰ ਕਰ ਲਾਂਗੇ, ਅਸੀਂ ਰੱਖ ਕੀ ਕਰਨਾ ਵਿਚਾਰਾ, ਅਸੀਂ ਇੱਥੇ ਬੈਠੇ ਹਾਂ।
ਹੂੰ ਹੂੰ ਮਤਲਬ ਤੁਸੀਂ ਹੂੰ
ਉਹ ਦੋ ਦਿਨਾਂ ਦਾ ਉਹ ਹਸਪਤਾਲ ਚ ਮੁਰਚਰੀ ਚ ਜਮ੍ਹਾਂ ਕੀਤਾ ਵਾ।
ਦੋ ਦਿਨ ਹੋ ਗਏ।
ਹਾਂਜੀ, ਦੋ ਰਾਤਾਂ ਲੰਘ ਗਈਆਂ ਉੱਥੋਂ
ਮਤਲਬ
ਅੱਛਾ, ਦੋ ਦਾ।
ਪਰਸੋਂ ਦੀ।
ਤੁਸੀਂ ਇਹ ਕਹਿੰਦੇ ਆ ਕਿ ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਕੋਈ ਕਾਰਵਾਈ ਨਹੀਂ ਹੁੰਦੀ।
ਹਾਂ, ਪਰ ਕੋਈ ਕਰ ਗੱਲ ਤਣੇ ਪੱਤੇ ਲੱਗੇ ਤਾਂ ਫੇਰ ਹੈ, ਕਿਉਂਕਿ ਉਹ ਬੰਦਾ ਇੱਕ ਕਰਜ਼ੇ ਦੀ ਵਜ੍ਹਾ ਨਾਲ ਡੈਥ ਹੋ ਗਈ।
ਹੂੰ ਹੂੰ
ਬੰਦੇ ਦੀ ਕੀਮਤ ਤਾਂ ਹੈ ਨਹੀਂ, ਬਿਲਕੁਲ ਹੀ ਹੈ ਨਹੀਂ, ਲੱਖਾਂ ਕਰੋੜਾਂ ਦਾ ਗਿਆ, ਪਰ ਸਾਨੂੰ ਕੋਈ ਭਰੋਸਾ, ਕੋਈ ਇਨਸਾਫ ਮਿਲੇ,
ਉਹ ਨਹੀਂ ਮਿਲਦਾ ਜੀ ਬੰਦਾ ਮੇਰਾ, ਮੈਨੂੰ ਨਹੀਂ ਮਿਲਦਾ, ਉਹ ਨਿਕਲ ਗਿਆ। ਇਨਸਾਫ ਦਿਵਾਓ ਬਸ,
ਜੀ
ਅਸੀਂ ਉਹੀ ਚਾਹੁੰਦੇ ਹਾਂ।
ਇਨਸਾਫ ਮਿਲੇ ਜੀ ਬਸ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਧੰਨਵਾਦ ਤੁਹਾਡੇ।
ਜੀ ਬਿਲਕੁਲ
ਬਹੁਤ ਸਾਡੇ ਨਾਲ ਧੋਖਾ ਕੀਤਾ ਜੀ ਉਹਨੇ ਸਾਡੇ ਨਾਲ। ਉਹੀ ਗੱਲ, ਭੋਲੇ ਪੰਛੀਆਂ ਨੂੰ ਸਾਨੂੰ ਫਸਾ ਕੇ ਜਾਲ ਦੇ ਵਿੱਚ ਸਾਡੇ ਨਾਲ ਬਹੁਤ ਵੱਡੀ ਠੱਗੀ ਮਾਰੀ ਆ ਜੀ ਸਾਡੇ ਨਾਲ। ਅਸੀਂ ਇੰਨੇ ਜੋਗਰੇ ਹੈ ਨਹੀਂ ਸੀ ਜਿੱਡੀ ਉਹਨੇ ਸਾਡੇ ਨਾਲ ਠੱਗੀ ਮਾਰੀ ਆ।
ਬਿਲਕੁਲ।
ਗਰੀਬ ਨੂੰ ਇਹੀ ਉਮੀਦ ਹੁੰਦੀ ਹੈ ਵੀ ਸਾਡਾ ਕੱਲਾ ਕੱਲਾ ਬੱਚਾ ਵੀ ਅਸੀਂ ਚੱਲ ਸੈੱਟ ਕਰ ਲਈਏ ਤਾਂ ਜ਼ਿੰਦਗੀ ਹੋ ਜਾਏ।
ਕੱਲਾ ਬੱਚਾ, ਹਾਂਜੀ, ਸੈੱਟ ਕਰਨ ਵਾਸਤੇ ਆਪਾਂ ਭੱਜਦੇ ਹਾਂ, ਹਾਂਜੀ, ਭੱਜਦੇ ਹਾਂ ਆਪਾਂ ਜੀ। ਉਹ ਤਾਂ ਉਹੀ ਗੱਲ ਵੀ ਆਪਾਂ ਕਹਿਣੇ ਆ।
ਕਿ ਕਰਿਆ ਤਾਂ ਇਹ ਸੀ ਵੀ ਚਲੋ ਕੋਈ ਲਾਈਫ ਸੈੱਟ ਹੋ ਜੂਗੀ, ਬੱਚਾ ਵਧੀਆ ਸੈੱਟ ਹੋ ਜੂਗਾ।
ਹਾਂਜੀ ਹਾਂਜੀ, ਕਰਦੇ ਤਾਂ ਸ- ਵੀ ਆਪਾਂ ਚੰਗੇ ਲਈ ਆ, ਪਰ ਆਪਾਂ ਨੂੰ ਹੁਣ ਕੀ ਪਤਾ ਜੀ, ਅਸੀਂ ਤਾਂ ਹੁਣ ਭੋਲ ਸੀਗੇ। ਪਰ ਮੈਂ ਬੱਚੇ ਨੂੰ ਬਹੁਤ ਕਿਹਾ ਵੀ ਬੇਟਾ ਆਪਾਂ ਵੀ ਤੂੰ ਆਪਦੀ ਕਾਰਵਾਈ ਕਰ ਪੁੱਤ, ਵੀ ਤੂੰ ਆਪ ਫੀਸ ਭਰ, ਵੀ ਦੂਜਾ ਵੀ ਮੰਗਾ ਤੂੰ ਆਫਰ ਲੈਟਰ, ਤੂੰ ਫੀਸ ਆਪ ਭਰਦੀ। ਕਹਿੰਦਾ ਮੰਮੀ ਉਹ ਬਾਹਲੇ ਚੱਕਰਾਂ 'ਚ ਪਾ ਲੈਣਗੇ, ਵੀ ਤੂੰ ਮੰਮੀ ਆਪਾਂ ਪੈਕੇਜ ਹੀ ਕਰ ਲੈਨੇ ਆ। ਤੇ ਪਰ ਪੈਕੇਜ ਦੇ ਵਿੱਚ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਆਫਰ ਲੈਟਰ ਦੇ ਪੈਸੇ ਨਗਦ ਦੇ ਕੇ ਆਈ ਸੀ ਉਹਨਾਂ ਨੂੰ, ਪੇਮੈਂਟ ਨਗਦ ਕਰਕੇ ਆਈ ਸੀ। ਮੈਂ ਕਿਹਾ ਵੀ ਉਹ ਸਾਨੂੰ ਮੇਲ ਪਾ ਦੇ। ਮੈਂ ਚਾਰ ਵਾਰੀ ਜਾ ਕੇ ਆਈ ਉੱਥੇ ਇਮੀਗ੍ਰੇਸ਼ਨ ਦੇ ਵਿੱਚ। ਮੈਂ ਕਿਹਾ ਵੀਰੇ, ਮੈਂ ਕਿਹਾ ਸਾਨੂੰ ਤੂੰ ਜਿਹੜਾ ਮੈਂ ਤੈਨੂੰ ਆਫਰ ਲੈਟਰ ਦੇ ਪੈਸੇ ਦੇ ਗਏ ਆ ਨਾ, ਉਹ ਸਾਨੂੰ ਦਿਖਾ ਦੇ, ਵੀ ਅਸੀਂ ਬੱਚੇ ਦਾ ਰਹਿਣ ਦਾ ਪ੍ਰਬੰਧ ਵੀ ਕਰਨਾ, ਸਾਰਾ ਦੇਖਣਾ, ਵੀ ਬੱਚੇ ਨੂੰ ਅਸੀਂ ਸੈੱਟ ਕਰਨਾ ਉੱਥੇ। ਉਹ ਵੀ ਉਹਨੇ ਮੈਨੂੰ ਕੋਈ ਨਿਆਂ ਨਹੀਂ ਦਿੱਤਾ। ਬਸ ਮੈਨੂੰ ਇਹ ਕਹਿ ਕੇ ਮੈਂ ਵੀ ਕੋਈ ਨਾ, ਬਸ ਤੁਹਾਡਾ ਕੰਮ ਹੋ ਜਾਊਗਾ। ਮੈਂ ਕਿਹਾ ਵੀ ਸਾਨੂੰ ਡਾਕੂਮੈਂਟ ਦਿਓ। ਸਾਨੂੰ ਡਾਕੂਮੈਂਟ ਵੀ ਸਾਨੂੰ ਇੱਕ ਦਿਨ ਪਹਿਲਾਂ ਹੀ ਦਿੱਤੇ।
ਜੀ।
ਤੇ ਜਿਹੜੀ ਉਹ ਮੇਲ ਪਾਈ ਸੀ ਕਾਲਜ ਵਾਲੀ, ਜਿਹੜੀ ਫੀਸ ਵਾਲੀ, ਉਹ ਬੱਚਾ ਜਦੋਂ ਜਹਾਜ਼ ਤੇ ਜਾ ਰਿਹਾ ਸੀਗਾ, ਉਹ ਬਾਅਦ ਚ ਮੇਲ ਆਈ ਆ ਉਹਨੂੰ। ਫਿਰ ਉਹ ਤੋਂ ਉਹਨੇ ਮੈਨੂੰ ਬੱਚੇ ਨੇ ਜਾ ਕੇ ਫੋਨ ਕੀਤਾ, ਕਹਿੰਦਾ ਮੰਮੀ ਆਪਾਂ ਬਹੁਤ ਵੱਡੀ ਆਪਣੇ ਠੱਗੀ ਵੱਜ ਗਈ। ਮੈਂ ਬੱਚੇ ਨੂੰ ਫੇਰ ਵੀ ਸਮਝਾਇਆ ਵੀ ਬੇਟਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਅਸੀਂ ਤੇਰੇ ਮਗਰ ਖੜੇ ਹਾਂ।
ਉੱਥੇ ਪਹੁੰਚਣ, ਮਤਲਬ ਇੱਥੋਂ ਜਹਾਜ਼ ਚੜਨ ਤੋਂ ਬਾਅਦ ਪਤਾ ਲੱਗਦਾ ਵੀ ਅਸੀਂ ਵੀ ਕਿ ਕਿੱਥੇ ਜਾਣਾ।
ਹਾਂਜੀ, ਫੀਸ ਦਾ ਬਾਅਦ ਚ ਪਤਾ ਲੱਗਿਆ ਵੀ ਕਿੰਨੀ, ਹਾਂਜੀ, ਵੀ ਕਿੱਥੇ ਕਿਹੜਾ ਕਾਲਜ ਦਾ ਤਾਂ ਪਤਾ ਲੱਗ ਗਿਆ ਸੀ ਪਹਿਲਾਂ, ਜਦੋਂ ਇੱਕ ਮਿੰਟ ਵੀ ਇੱਕ ਦਿਨ ਪਹਿਲਾਂ ਹੀ ਦੇਤਾ ਸੀਗਾ ਉਹ ਕਾਲਜ ਦਾ। ਜਿਹੜੀ ਫੀਸਾਂ ਭਰੀਆਂ ਸੀਗੀਆਂ ਵੀ ਇੰਨੀ ਫੀਸ ਭਰੀ ਆ, ਉਹ ਬਾਅਦ ਚ ਬੱਚਾ ਜਦੋਂ ਜਾ ਰਿਹਾ ਸੀ ਉਦੋਂ ਉਹ ਮੇਲ ਆਈ ਸੀ। ਮੁੜ ਕੇ ਬਾਅਦ ਚ ਜਦੋਂ ਵੀ ਪੱਚੀ ਤਰੀਕ ਨੂੰ ਉਹ ਚੜਿਆ, ਉਹਦੀ ਪੱਚੀ ਤਰੀਕ ਨੂੰ ਫਲੈਟ ਸੀ ਤੇ ਉਹ ਛੱਬੀ ਸਤਾਈ ਤਰੀਕ ਨੂੰ ਪਹੁੰਚਿਆ ਸੁਬਾਹ ਉੱਥੇ। ਬਾਅਦ ਚ ਉਹਨੇ ਮੈਨੂੰ ਤਾਂ ਰਾਹ 'ਚ ਫੋਨ ਕਰਤਾ ਸੀ, ਕਹਿੰਦਾ ਮੰਮੀ ਆਪਣੇ ਨਾਲ ਬਹੁਤ ਵੱਡੀ ਠੱਗੀ ਵੱਜ ਗਈ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ। ਫੇਰ ਉਹਨੇ ਸਾਨੂੰ ਸਾਰੇ ਪ੍ਰੂਫ ਦਿਖਾਏ, ਕਹਿੰਦਾ ਮੰਮੀ ਇੰਨੀ ਵੀ ਸਾਰੀ ਉਹੀ ਗੱਲ ਵੀ ਆਪਾਂ ਇੰਨਾ ਪੈਸਾ ਭਰਿਆ, ਸਾਰੀ ਪੈਂਹਠ ਸੌ ਡਾਲਰ ਫੀਸ ਭਰੀ ਆ, ਵੀ ਤਿੰਨ ਲੱਖ ਸੱਤਰ ਹੀ ਫੀਸ ਭਰੀ ਆ, ਤੇ ਮੰਮੀ ਸਾਰੇ ਹੜੱਪ ਕਰ ਗਿਆ ਪੈਸੇ।
ਉਹ ਵੀ ਵਾਪਸ ਆ ਗਈ, ਉਹ ਵੀ ਖਾ ਗਿਆ।
ਉਹ ਵੀ
ਉਹ ਵੀ ਖਾ ਗਿਆ,
ਉਹ ਉਹ
ਵਾਪਸ ਆ ਗਏ।
ਉਹ ਵੀ ਖਾ ਗਿਆ।
ਕਾਲਜ ਨਾਲ ਜਦੋਂ ਆਪਾਂ ਉਸ ਕਾਲਜ 'ਚ ਐਡਮਿਸ਼ਨ ਹੀ ਨਹੀਂ ਲਈ, ਕਾਲਜ ਕੁਛ ਕੱਟ ਕੇ ਪਰਸੈਂਟ ਜੋ ਵਾਪਸ ਕਰਦਾ, ਉਹਨਾਂ ਨੇ ਵਾਪਸ ਕਰਤੀ। ਅਸੀਂ ਆਖਿਆ ਚੱਲ ਜਿਹੜੀ ਵਾਪਸ ਆਈ ਹੈ ਵੀ ਸਾਨੂੰ ਉਹ ਫੀਸ ਤਾਂ ਮੋੜ ਦੇ। ਉਹ ਵੀ ਲਾਰੇ ਲੱਪਿਆਂ 'ਚ ਨਹੀਂ ਆਂਦਾ, ਹਜੇ ਆਈ ਨਹੀਂ, ਆਈ ਨਹੀਂ। ਜਦੋਂ ਹੁਣ ਬਾਅਦ 'ਚ ਪਤਾ ਲੱਗਿਆ ਵੀ ਫੀਸ ਆ ਗਈ ਵਾਪਸ,
ਆਪਾਂ ਜਦੋਂ ਆਪਾਂ ਕਹਿੰਦੇ ਹਾਂ, ਆਪਾਂ ਪੈਸੇ ਭਰਦੇ ਹਾਂ, ਭਾਵੇਂ ਆਪਾਂ ਆਨਲਾਈਨ ਭਰਦੇ ਹਾਂ ਕਿਵੇਂ ਵੀ, ਉਹ ਮੇਲ ਤਾਂ ਆਪਣੇ ਫੋਨ ਦੇ ਵਿੱਚ ਆਉਂਦੀ ਆ ਨਾ, ਭਾਵੇਂ ਆਪਾਂ ਪੈਕਜ ਹੀ ਕਰਦੇ ਹਾਂ।
ਉਹ ਵੀ ਖਾ ਗਿਆ
ਬਿਲਕੁਲ ਜੀ।
ਤੇ ਫਿਰ ਉਹ ਠੱਗੀ ਮਾਰਨੇ ਮਾਰੇ ਨੂੰ ਮੈਨੂੰ ਪ੍ਰੂਫ ਨਹੀਂ ਨਾ ਦਿੱਤਾ। ਮੈਂ ਕਿਹਾ ਮੈਂ ਅਨਪੜ੍ਹ ਸੀ, ਐਂ ਤਾਂ ਮੈਨੂੰ ਇੰਨਾ ਪਤਾ ਸੀ ਨਾ ਵੀ ਇੱਥੋਂ ਕੀ ਹੁੰਦਾ। ਉਹਨੇ ਮੈਨੂੰ ਉਂਗਲਾਂ ਤੇ ਖੜਾਇਆ ਸੀ ਬਸ। ਉਹਦੇ ਵੀ ਬਸ ਉਹੀ ਗੱਲ ਕਹਿੰਦਾ, ਬਸ ਮੈਂ ਤੁਹਾਡੀ ਫੀਸ ਭਰੀ ਆ, ਮੈਂ ਇੰਨੀ ਫੀਸ ਭਰੀ ਆ। ਮੈਂ ਕਿਹਾ ਤੂੰ ਮੈਨੂੰ ਪ੍ਰੂਫ ਦੇ ਦੇ, ਮੇਰੇ ਕੋਲ ਤਾਂ ਪ੍ਰੂਫ ਆ, ਤੇ ਮੈਂ ਕਿਹਾ ਤੇਰੇ ਕੋਲ ਪ੍ਰੂਫ ਨਹੀਂ। ਅਸੀਂ ਦਰਖਾਸਤ ਵੀ ਦਿੱਤੀ ਸੀ ਸਰ, ਉਹ ਵੀ ਖਾਰਜ ਕਰਾਤੀਆਂ, ਦਰਖਾਸਤਾਂ ਵੀ ਖਾਰਜ ਕਰਾਤੀਆਂ ਪੈਸੇ ਦੇ ਕੇ।
ਜੀ। ਬਾਈ, ਹੁਣ ਅੱਗੇ ਕੀ ਮੰਗ ਕਰਦੇ ਹੋ, ਜਾਂ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਕੀ ਅੱਗੇ ਫੈਸਲਾ ਲਓਗੇ?
ਸਾਡਾ ਜੀ। ਅਸੀਂ ਕੱਲ ਪੁਲਿਸ ਵਾਲਿਆਂ ਨੂੰ ਟਾਈਮ ਦਿੱਤਾ ਸੀ ਵੀ ਤੁਸੀਂ, ਉਹ ਕਹਿੰਦੇ ਸ਼ਿਸ਼ਕਾਰ ਕਰੋ।
ਹੂੰ
ਅਸੀਂ ਆਖਿਆ ਵੀ ਤੁਹਾਨੂੰ ਤੁਸੀਂ ਸਾਥੋਂ ਟਾਈਮ ਲੈ ਲਓ, ਵੀ ਬੰਦੇ ਨੂੰ ਅਰੈਸਟ ਕਰੋ, ਉਹਨੂੰ ਅਰੈਸਟ ਕਰੋ, ਅਸੀਂ ਤੁਹਾਨੂੰ ਟਾਈਮ ਦਿੰਦੇ ਹਾਂ।
ਹੂੰ
ਅੱਜ ਬਾਰਾਂ ਵਜੇ ਤੱਕ ਦਾ ਟਾਈਮ ਦਿੱਤਾ। ਉਦੋਂ ਬਾਅਦ ਜਿਹੜੀ ਅਗਲੀ ਕਾਰਵਾਈ, ਅਸੀਂ ਉਹਨਾਂ ਨੂੰ ਕਹਿਤਾ ਵੀ ਅਸੀਂ ਆਪ ਸੋਚਾਂਗੇ ਅਸੀਂ ਕੀ ਕਰਨਾ ਹੈ, ਧਰਨਾ ਲਾਉਣਾ ਹੈ ਜਾਂ ਕੀ ਕਰਨਾ ਹੈ, ਉਹ ਸਾਡੇ ਤੇ ਹੈ।
ਜੀ
ਓਨਾ ਚਿਰ ਤੁਸੀਂ ਬੰਦੇ ਨੂੰ ਅਰੈਸਟ ਕਰੋ, ਸਾਡੀ ਕਾਰਵਾਈ ਹੈ।
ਜੀ
ਅਸੀਂ ਇਹੀ ਆਨੇ ਹਾਂ ਤੁਹਾਡੇ ਚੈਨਲ ਰਾਹੀਂ ਜਿਹੜੀ ਗੱਲ ਪਹੁੰਚੇ, ਪ੍ਰਸ਼ਾਸਨ ਕੋਲੇ ਵੀ ਪਹੁੰਚੇ, ਪ੍ਰਸ਼ਾਸਨ ਦ- ਸਾਰਾ ਐਕਸ਼ਨ ਲਵੇ, ਉਹ ਬੰਦੇ ਦੀ ਅਰੈਸਟ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਹੂੰ
ਆਪਦੇ ਚੈਨਲ ਦਾ ਤੁਹਾਡੇ ਦਾ ਬਹੁਤ ਬਹੁਤ ਧੰਨਵਾਦ।
ਅ, ਦੇਖ ਸਕਦੇ ਹੋ ਤੁਸੀਂ, ਗੱਲਬਾਤ ਕੀਤੀ ਪਰਿਵਾਰ ਦੇ ਨਾਲ ਕਿ ਇੱਕ ਏਜੰਟ ਦੀ ਵਜ੍ਹਾ ਕਾਰਨ ਇੱਕ ਪਰਿਵਾਰ ਦੇ ਮੈਂਬਰ ਨੂੰ, ਮੁਖੀ ਨੂੰ ਆਤਮ ਹੱਤਿਆ ਕਰਨੀ ਪੈ ਗਈ। ਸੁਸਾਈਡ ਨੋਟਸ ਵੀ ਛੱਡ ਕੇ ਗਏ ਆ। ਹੁਣ ਦੇਖਦੇ ਆ ਕਿ ਪ੍ਰਸ਼ਾਸਨ ਕੀ ਅੱਗੇ ਕਾਰਵਾਈ ਕਰਦਾ ਤੇ ਕਿੰਨਾ ਕੁ ਪਰਿਵਾਰ ਨੂੰ ਇਨਸਾਫ ਦਿੰਦਾ। ਤੁਸੀਂ ਜੁੜੇ ਰਹੋ Safar Television ਨਾਲ। ਧੰਨਵਾਦ।